ਜਲੰਧਰ ਦੇ ਵਿੱਚ ਤੇਰਾਂ ਸਾਲ ਦੀ ਬੱਚੀ ਦੇ ਨਾਲ ਹੋਏ ਅ, ਜਬਰ ਜਨਾਹ ਦੇ ਮਾਮਲੇ ਦੇ ਵਿੱਚ ਅੱਜ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕ ਬਿਆਨ ਸਾਹਮਣੇ ਆਇਆ ਹੈ। ਦੱਸ ਦਈਏ ਕਿ ਅ, ਘਟਨਾ ਤੋਂ ਬਾਅਦ ਇਹ ਪਹਿਲਾ ਬਿਆਨ ਹੈ ਜੋ ਕਿ ਅਧਿਕਾਰਤ ਤੌਰ ਤੇ ਸੀਐਮ ਮਾਨ ਦੇ ਵੱਲੋਂ ਦਿੱਤਾ ਗਿਆ ਹੈ ਅਤੇ ਅ, ਦੱਸ ਦਈਏ ਕਿ ਅ, ਪੁਲਿਸ ਨੂੰ ਸਖਤ ਨਿਰਦੇਸ਼ ਜਾਰੀ ਹੋਏ ਨੇ। ਸੀਐਮ ਭਗਵੰਤ ਮਾਨ ਨੇ ਜੋ ਕਿ ਇਹ ਸਾਫ਼ ਕਰ ਦਿੱਤਾ ਹੈ ਕਿ ਇਸ ਮਾਮਲੇ ਨੂੰ ਫਾਸਟ ਟਰੈਕ ਦੇ ਰਾਹੀਂ ਅ, ਜੋ ਜਲਦ ਤੋਂ ਜਲਦ ਅ, ਸੁਲਝਾਇਆ ਜਾਵੇਗਾ ਅਤੇ ਦੋਸ਼ੀ ਪਾਏ ਜਾਣ ਵਾਲਾ ਹਰ ਇੱਕ ਵਿਅਕਤੀ ਇਸ ਪੂਰੇ ਮਾਮਲੇ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ। ਸੋ ਜਲੰਧਰ ਦੇ ਵਿੱਚ ਜੋ ਕਿ ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਇਹ ਪੂਰਾ ਮਾਮਲਾ ਸਾਹਮਣੇ ਆਂਦਾ ਵਾ ਅਤੇ Punjab ਦੇ ਮੁੱਖ ਮੰਤਰੀ ਮਾਨ ਦਾ ਇਹ ਪਹਿਲਾ ਬਿਆਨ ਹੈ ਜੋ ਕਿ ਇਸ ਮਾਮਲੇ ਦੇ ਵਿੱਚ ਹੁਣ ਅ, ਜੋ ਸਾਫ਼ ਤੌਰ ਤੇ ਜੋ ਹਿਦਾਇਤਾਂ ਜਿਸ ਦੇ ਵਿੱਚ ਸਾਂਝੀਆਂ ਕੀਤੀਆਂ ਗਈਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਲੰਧਰ ਦੇ ਵਿੱਚ ਜੋ ਤੇਰਾਂ ਸਾਲ ਦੀ ਬੱਚੀ ਦੇ ਨਾਲ ਦਰਿੰਦਗੀ ਦੀ ਘਟਨਾ ਸਾਹਮਣੇ ਆਈ ਹੈ ਅਤੇ ਅ, ਇਸ ਦੇ ਨਾਲ ਅ, ਪੂਰੇ ਭਾਰਤ ਦੇ ਵਿੱਚ ਜੋ ਦੁੱਖ ਦੀ ਲਹਿਰ ਦੇਖਣ ਨੂੰ ਮਿਲੀ ਸੀ ਅਤੇ ਇਸ ਮਾਮਲੇ ਨੂੰ ਸੂਬਾ ਸਰਕਾਰ ਬਹੁਤ ਗੰਭੀਰਤਾ ਦੇ ਨਾਲ ਲੈ ਰਹੀ ਹੈ ਅਤੇ ਦੱਸੀਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਜੋ ਪੁਲਿਸ ਨੂੰ Punjab ਪੁਲਿਸ ਨੂੰ ਸੀਐਮ ਮਾਨ ਦੇ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਨੇ। ਔਰ ਦੱਸੀਏ ਕਿ ਅ, ਜੋ ਹੁਣ ਤੱਕ ਅ, ਜੋ ਇਸ ਪੂਰੇ ਮਾਮਲੇ ਨੂੰ ਫਾਸਟ ਟਰੈਕ ਦੇ ਰਾਹੀਂ ਹੱਲ ਕੀਤਾ ਜਾਵੇਗਾ ਔਰ ਸਖਤ ਨਿਰਦੇਸ਼ ਨੇ ਔਰ ਅ, ਜੋ ਸਜ਼ਾ ਹੈ ਉਹ ਕੋਈ ਵੀ ਵਿਅਕਤੀ ਹੋਵੇ ਉਸ ਨੂੰ ਦਿੱਤੀ ਜਾਵੇਗੀ। ਔਰ ਦੱਸੀਏ ਕਿ ਘਟਨਾ ਦੀ ਨਿੰਦਿਆ ਕੀਤੀ ਹੈ ਮੁੱਖ ਮੰਤਰੀ ਮਾਨ ਨੇ ਔਰ ਇਹ ਘਟਨਾ ਜੋ ਕਿ ਅਣਸੁਖਾਵੀਂ ਘਟਨਾ ਜੋ ਕਿ ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਦਰਿੰਦਗੀ ਦਾ ਮਾਮਲਾ ਅ, ਜੋ ਕਿ ਜਲੰਧਰ ਸ਼ਹਿਰ ਤੋਂ ਸਾਹਮਣੇ ਆਉਂਦਾ ਹੈ, ਉਸ ਅ, ਮਾਮਲੇ ਦੇ ਵਿੱਚ ਇਹ ਵੱਡਾ ਬਿਆਨ ਇਸ ਵਕਤ ਜੋ ਕਿ ਸਾਂਝਾ ਕੀਤਾ ਹੈ। ਸੋ ਐਫ ਆਈ ਆਰ ਅਤੇ ਫਾਸਟ ਟਰੈਕ ਜੋ ਅਜਿਹੇ ਕੇਸ ਨੇ ਉਸ ਦੇ ਵਿੱਚ ਅ, ਸੂਬਾ ਸਰਕਾਰ ਦਾ ਕਹਿਣਾ ਹੈ ਕਿ ਚਲਾਏ ਜਾਣਗੇ ਤਾਂ ਕਿ ਅ, ਜੋ ਇਸ ਘਟਨਾਵਾਂ ਨੂੰ ਠੱਲ ਪਾਈ ਜਾਵੇ ਅਤੇ ਸਖਤ ਤੋਂ ਸਖਤ ਸਜ਼ਾ ਹੈ ਜੋ ਗੁਨੇਗਾਰ ਨੇ ਉਹਨਾਂ ਨੂੰ ਦਿੱਤੀ ਜਾਵੇ। ਅਤੇ ਅ, ਜੋ ਦੱਸੀਏ ਕਿ ਅ, ਅਜਿਹੀਆਂ ਘਟਨਾਵਾਂ ਜੋ ਕਿ ਅ, ਸਮਾਜ ਦੇ ਵਿੱਚ ਘਟਦੀਆਂ ਨੇ ਤੇ ਲੋਕਾਂ ਦੇ ਜ਼ਿਹਨ ਦੇ ਵਿੱਚ ਇੱਕ ਵੱਡਾ ਜ਼ਖਮ ਦੇ ਜਾਂਦੀਆਂ ਨੇ, ਕਿਉਂਕਿ ਅ, ਇੱਕ ਤੇਰਾਂ ਸਾਲ ਦੀ ਮਾਸੂਮ ਬੱਚੀ ਦੇ ਨਾਲ ਇੱਕ ਗਵਾਂਢੀ ਨੇ ਹੀ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਵੈ ਔਰ ਇਹ ਘਟਨਾ ਜੋ ਕਿ ਬਹੁਤ ਜ਼ਿਆਦਾ ਨਿੰਦਨੀय ਹੈ ਅਤੇ ਇਸ ਘਟਨਾ ਦੇ ਵਿੱਚ ਹੁਣ ਇੱਕ ਅਧਿਕਾਰਤ ਅ, ਜੋ ਸੋਸ਼ਲ ਮੀਡੀਆ ਦੇ ਉੱਤੇ ਟਵੀਟ ਇੱਕ ਸਾਂਝਾ ਕੀਤਾ ਜਾਂਦਾ ਵੈ ਜਲੰਧਰ ਦੇ ਵਿੱਚ ਜੋ ਤੇਰਾਂ ਸਾਲ ਦੀ ਬੱਚੀ ਦੇ ਨਾਲ ਜਬਰ ਜਨਾਹ ਹੋਇਆ ਵੈ ਉਸ ਮਾਮਲੇ ਦੇ ਵਿੱਚ ਭਗਵੰਤ ਮਾਨ ਨੇ ਜੋ ਲਿਖਿਆ ਵਾ, ਇੱਕ ਵਾਰ ਮੁੜ ਤੋਂ ਦੱਸ ਦਿੰਦੇ ਹਾਂ ਕਿ ਜਲੰਧਰ ਦੇ ਵਿੱਚ ਤੇਰਾਂ ਸਾਲ ਦੀ ਬੱਚੀ ਦੇ ਨਾਲ ਜੋ ਦਰਿੰਦਗੀ ਕੀਤੀ ਗਈ ਹੈ ਉਸ ਕੇਸ ਨੂੰ ਫਾਸਟ ਟਰੈਕ ਤੇ ਲੈਣ ਲਈ ਪੁਲਿਸ ਨੂੰ ਸਖਤ ਨਿਰਦੇਸ਼ ਦਿੱਤੇ ਨੇ ਅਤੇ ਮਾਣਯੋਗ ਅਦਾਲਤ ਤੋਂ ਆਸ ਹੈ ਕਿ ਜੋ ਮੁਲਜ਼ਮ ਹੈ ਉਸ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇ। ਸੋ ਇਹ ਅ, ਜੋ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਹੋਇਆ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਅਤੇ ਪੁਲਿਸ ਨੂੰ ਨਿਰਦੇਸ਼ ਦਿੱਤੇ ਨੇ, ਉਸ ਬਾਰੇ ਜਾਣਕਾਰੀ ਦਿੱਤੀ ਹੈ ਕਿ ਇਹ ਮਾਮਲਾ ਫਾਸਟ ਟਰੈਕ ਰਾਹੀਂ ਜਲਦ ਤੋਂ ਜਲਦ ਜੋ ਕਿ ਸੁਲਝਾਇਆ ਜਾਵੇ ਅਤੇ ਇਸ ਮਾਮਲੇ ਦੇ ਵਿੱਚ ਮਾਣਯੋਗ ਅਦਾਲਤ ਨੂੰ ਵੀ ਬੇਨਤੀ ਕੀਤੀ ਹੈ ਕਿ ਅਜਿਹੇ ਮੁਲਜ਼ਮ ਨੇ ਜੋ ਉਹਨਾਂ ਨੇ ਜੋ ਇਹ ਦਰਿੰਦਗੀ ਕੀਤੀ ਹੈ, ਉਸ ਦੀ ਸਜ਼ਾ ਜੋ ਕਿ ਸਖਤ ਤੋਂ ਸਖਤ ਦਿੱਤੀ ਜਾਵੇ, ਇਹ ਅਪੀਲ ਹੈ ਜੋ ਕਿ ਕੀਤੀ ਗਈ ਹੈ। ਔਰ ਦੱਸੀਏ ਕਿ ਇਹ ਜੋ ਪੂਰੀ ਘਟਨਾ ਹੈ ਜਲੰਧਰ ਦੇ ਵਿੱਚ ਵਾਪਰਦੀ ਹੈ। ਜਲੰਧਰ ਦੇ ਵਿੱਚ ਇੱਕ ਤੇਰਾਂ ਸਾਲਾਂ ਦੀ ਛੋਟੀ ਬੱਚੀ ਦੇ ਨਾਲ ਇੱਕ ਗਵਾਂਢੀ ਦੇ ਵੱਲੋਂ ਜੋ ਇਹ ਪੂਰੀ ਦਰਿੰਦਗੀ ਦੀ ਘਟਨਾ ਕੀਤੀ ਜਾਂਦੀ ਹੈ, ਜੋ ਕਾਫੀ ਸਮੇਂ ਤੱਕ ਪਰਿਵਾਰ ਵਾਲੇ ਉਸ ਬੱਚੀ ਨੂੰ ਲੱਭਦੇ ਰਹਿੰਦੇ ਨੇ ਅਤੇ ਉਸ ਸ਼ਖਸ ਦੇ ਘਰ ਦੇ ਵਿੱਚ ਵੀ ਜਾਂਦੇ ਨੇ ਅਤੇ ਉਸ ਸ਼ਖਸ ਦੇ ਘਰ ਦੇ ਵਿੱਚ ਉਸੇ ਬਾਥਰੂਮ ਦੇ ਵਿੱਚ ਉਹ ਬੱਚੀ ਦੀ ਮ੍ਰਿਤਕ ਦੇਹ ਜੋ ਮੌਜੂਦ ਹੁੰਦੀ ਹੈ ਤੇ ਬਾਅਦ ਦੇ ਵਿੱਚ ਜਦ ਲੋਕੀ ਇਕੱਠੇ ਹੋ ਜਾਂਦੇ ਨੇ ਤੇ ਲੋਕਾਂ ਦੇ ਵੱਲੋਂ ਉਸ ਨੂੰ ਉਸਦੇ ਘਰ ਦੇ ਵਿੱਚੋਂ ਕੱਢਿਆ ਜਾਂਦਾ ਹੈ। ਔਰ ਇਹ ਪੂਰਾ ਮਾਮਲਾ ਜੋ ਕਿ ਜਲੰਧਰ ਸ਼ਹਿਰ ਦੇ ਵਿੱਚ ਵਾਪਰਦਾ ਹੈ ਤੇ ਇਸ ਮਾਮਲੇ ਦੇ ਵਿੱਚ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਵੱਲੋਂ ਜੋ ਸੋਸ਼ਲ ਮੀਡੀਆ ਦੇ ਉੱਤੇ ਜੋ ਲਿਖਿਆ ਗਿਆ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਫਾਸਟ ਟਰੈਕ ਦੇ ਰਾਹੀਂ ਜੋ ਐਫ ਆਈ ਆਰ ਕੀਤੀ ਹੈ, ਜੋ ਇਹ ਮੁਕੱਦਮਾ ਚੱਲ ਰਿਹਾ ਹੈ, ਇਸ ਨੂੰ ਜਲਦ ਤੋਂ ਜਲਦ ਫਾਸਟ ਟਰੈਕ ਦੇ ਰਾਹੀਂ ਜੋ ਸਜ਼ਾ ਦਿੱਤੀ ਜਾਵੇ, ਇਸ ਨੂੰ ਚਲਾਇਆ ਜਾਵੇ। ਔਰ ਅਪੀਲ ਇਹ ਕੀਤੀ ਗਈ ਹੈ ਜੋ ਮਾਣਯੋਗ ਅਦਾਲਤ ਨੂੰ ਵੀ ਕਿ ਦੋਸ਼ੀ ਨੇ ਜੋ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੈ ਦਿੱਤੀ ਜਾਵੇ।